ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਮਿੱਟੀ Chronicle। ਅੱਜ ਅਸੀਂ ਪੰਜਾਬੀ ਟ੍ਰਿਬਿਊਨ ਅਖਬਾਰ ਦੀਆਂ ਸਭ ਤੋਂ ਅਹਿਮ ਖਬਰਾਂ ਦਾ ਗਹਿਰਾ ਐਨਾਲਿਸਿਸ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਚਲੋ ਸ਼ੁਰੂ ਕਰੀਏ ਅੱਜ ਦਾ ਐਨਾਲਿਸਿਸ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਗੁਰਬਾਣੀ ਦੇ ਸ਼ਬਦ ਤੋਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਚੌਦਾਂ ਦਸੰਬਰ ਨੂੰ। ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਦੁਆਰਾ ਚੋਣਾਂ ਦਾ ਪ੍ਰੋਗਰਾਮ ਜਾਰੀ ਕੀਤਾ ਗਿਆ। ਜਿਸ ਦਿਨ ਚੋਣਾਂ ਦਾ ਪ੍ਰੋਗਰਾਮ ਜਾਰੀ ਕੀਤਾ ਜਾਂਦਾ ਹੈ, ਉਸੇ ਦਿਨ ਤੋਂ ਹੀ ਚੋਣ ਜਾਬਤਾ ਲਾਗੂ ਹੋ ਜਾਂਦਾ ਹੈ। ਜਿਵੇਂ ਅਠਾਈ ਨਵੰਬਰ ਨੂੰ ਚੋਣ ਕਮਿਸ਼ਨਰ ਦੁਆਰਾ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਸਮਿਤੀ ਚੋਣਾਂ ਦਾ ਪ੍ਰੋਗਰਾਮ ਜਾਰੀ ਕੀਤਾ ਗਿਆ, ਤਾਂ ਅਠਾਈ ਨਵੰਬਰ ਨੂੰ ਹੀ ਚੋਣ ਜਾਬਤਾ ਲਾਗੂ ਹੋ ਜਾਂਦਾ ਹੈ। ਠੀਕ ਹੈ ਜੀ। ਚੋਣ ਪ੍ਰੋਗਰਾਮ ਤੇ ਚਾਰ ਨਾਮਜ਼ਦਗੀ ਪੱਤਰਾਂ ਦਾ ਦਾਖਲਾ ਇੱਕ ਤੋਂ ਚਾਰ ਦਸੰਬਰ, ਨਾਮਜ਼ਦਗੀ ਪੱਤਰਾਂ ਦੀ ਪੜਤਾਲ ਪੰਜ ਦਸੰਬਰ, ਨਾਮਜ਼ਦਗੀ ਪੱਤਰਾਂ ਦੀ ਵਾਪਸੀ ਛੇ ਦਸੰਬਰ, ਵੋਟਾਂ ਪੈਣ ਦਾ ਦਿਨ ਚੌਦਾਂ ਦਸੰਬਰ, ਚੋਣ ਨਤੀਜਾ ਸਤਾਰਾਂ ਦਸੰਬਰ। ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਕੀ ਹੁੰਦਾ ਹੈ? ਹਾਂ, ਸੰਵਿਧਾਨ ਦੀ ਤਿਹੱਤਰਵੀਂ ਸੋਧ ਐਕਟ ਉੱਨੀ ਸੌ ਬਾਨਵੇਂ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਤੇ ਪਿੰਡ ਪਿੰਡ ਪੱਧਰ ਤੇ ਜਿਹੜੀ ਉਹ ਗ੍ਰਾਮ ਗ੍ਰਾਮ ਪੰਚਾਇਤ, ਇਹਨਾਂ ਤਿੰਨ ਤਿੰਨ ਪੰਚਾਇਤਾਂ ਦਾ ਗਠਨ ਕੀਤਾ ਗਿਆ ਉੱਨੀ ਸੌ ਬਾਨਵੇਂ ਵਿੱਚ। ਠੀਕ ਹੈ ਜੀ। ਪਿੰਡ, ਵਿਚਕਾਰਲਾ ਵਿਚਕਾਰਲਾ ਕਿਹੜਾ ਜੀ? ਬਲਾਕ ਲੈਵਲ, ਬਲਾਕ ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਪੰਚਾਇਤ ਰਾਜ ਦੀ ਇੱਕ ਸਾਥ ਤਿੰਨ ਪੱਧਰੀ ਪ੍ਰਣਾਲੀ ਸਥਾਪਿਤ ਕੀਤੀ ਗਈ। ਗ੍ਰਾਮ ਸਭਾ ਨੂੰ ਪ੍ਰਣਾਲੀ ਦੀ ਨੀਂਹ ਵਜੋਂ ਸਥਾਪਿਤ। ਗ੍ਰਾਮ ਸਭਾ ਕੀ ਹੁੰਦੀ? ਗ੍ਰਾਮ ਸਭਾ ਹੁੰਦੀ ਜੀ ਪਿੰਡ ਵਿੱਚ ਜਿੰਨੇ ਵੀ ਵੋਟਰ ਹੁੰਦੇ ਹਨ, ਉਹ ਸਾਰਿਆਂ ਨੂੰ ਇੱਕ ਗ੍ਰਾਮ ਸਭਾ ਕਿਹਾ ਜਾਂਦਾ। ਠੀਕ ਹੈ ਜੀ। ਉਹ ਇੱਕ ਨੀਂਹ ਦੀ ਤਰ੍ਹਾਂ ਕੰਮ ਕਰੇਗੀ ਨਾ। ਕਿਉਂ? ਕਿਉਂਕਿ ਗ੍ਰਾਮ ਸਭਾ ਹੀ ਪਿੰਡ ਦੀ ਪੰਚਾਇਤ ਨੂੰ ਚੁਣਦੀ ਹੈ। ਠੀਕ ਹੈ ਜੀ। ਗ੍ਰਾ ਹਾਂ ਗ੍ਰਾਮ ਸਭਾ ਹੀ ਪਿੰਡ ਦੀ ਪੰਚਾਇਤ ਨੂੰ ਚੁਣਦੀ ਹੈ। ਗ੍ਰਾਮ ਉਹ ਵੋਟਰ ਉਹ ਗ੍ਰਾਮ ਸਭਾ 'ਚ ਜਿੰਨੇ ਵੋਟਰ ਨੇ, ਉਹ ਆਪਣੀ ਪੰਚਾਇਤ ਨੂੰ ਚੁਣਦੇ ਹਨ। ਉਹ ਉਹੀ ਵੋਟਰ ਕੀ ਹੈ, ਆਪਣੇ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਨੂੰ। ਇਸ ਕਰਕੇ ਗ੍ਰਾਮ ਸਭਾ ਨੂੰ ਕੀ ਹੈ, ਇੱਕ ਨੀਂਹ ਵਜੋਂ ਸਥਾਪਿਤ ਕੀਤਾ ਗਿਆ। ਠੀਕ ਹੈ ਜੀ, ਕਹਿ ਸਕਦੇ ਆਪਾਂ। ਇਹਦੇ ਵਿੱਚ ਅਨੁਸੂਚਿਤ ਜਾਤੀਆਂ, ਔਰਤਾਂ, ਅਨੁਸੂਚਿਤ ਕਬੀਲਿਆਂ ਦੇ ਰਾਖਵਾਂਕਰਨ ਦਾ ਪ੍ਰਬੰਧ ਕੀਤਾ ਗਿਆ। ਆਪਾਂ ਆਮ ਤੌਰ ਤੇ ਦੇਖਿਆ ਹੋਵੇਗਾ ਕਿ ਜਦੋਂ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਹਨ, ਉਸ ਦੇ ਵਿੱਚ ਔਰਤਾਂ ਦਾ ਰਾਖਵਾਂਕਰਨ, ਇਹ ਔਰਤ ਲਈ ਸੀਟ ਰਾਖਵੀਂ ਹੈ, ਇਹ ਐਸ ਸੀ ਕੈਟੇਗਰੀ ਲਈ ਰਾਖਵੀਂ ਹੈ, ਇਸ ਤਰ੍ਹਾਂ ਵੰਡ ਕੀਤੀ ਹੁੰਦੀ ਹੈ। ਇਹ ਉਹਨਾਂ ਇਹ ਅਨੁਸੂਚਿਤ ਜਾਤੀਆਂ, ਔਰਤਾਂ, ਇਹਨਾਂ ਦੇ ਆਪਣੇ ਸ਼ਾਸਨ ਵਿੱਚ ਇਹਨਾਂ ਦਾ ਆਪਣੇ ਰੋਲ ਨੂੰ ਜ਼ਿਆਦਾ ਅੱਗੇ ਲੈ ਕੇ ਆਉਣ ਵਾਸਤੇ ਪ੍ਰਬੰਧ ਕੀਤਾ ਗਿਆ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਵਿੱਚ, ਠੀਕ ਹੈ ਜੀ। ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ। ਜਦੋਂ ਭਾਰਤ ਵਿੱਚ ਉੱਨੀ ਸੌ ਬਾਨਵੇਂ ਵਿੱਚ ਕਾਨੂੰਨ ਆਇਆ ਤਾਂ ਪੰਜਾਬ ਵਿੱਚ ਪਹਿਲਾ ਜਿਹੜਾ ਕਾਨੂੰਨ ਉੱਨੀ ਸੌ ਇਕਾਹਠ ਦੇ ਹਿਸਾਬ ਨਾਲ ਸੀਗਾ, ਠੀਕ ਹੈ ਜੀ। ਉਹ ਉੱਨੀ ਸੌ ਬਾਨਵੇਂ, ਭਾਰਤ ਵਿੱਚ ਉੱਨੀ ਸੌ ਬਾਨਵੇਂ ਦੇ ਕਾਨੂੰਨ ਤੋਂ ਬਾਅਦ ਪੰਜਾਬ ਵਿੱਚ ਉੱਨੀ ਸੌ ਚੁਰਾਨਵੇਂ ਵਿੱਚ ਪੰਜਾਬ ਪੰਚਾਇਤੀ ਰਾਜ ਐਕਟ ਲੈ ਕੇ ਆਇਆ ਗਿਆ। ਉਹ ਪੁਰਾਣਾ ਜਿਹੜਾ ਕਾਨੂੰਨ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਤੇ ਹੁਣ ਕੀ ਇਹ ਭਾਰਤ ਦੇ ਕਾਨੂੰਨ ਦੇ ਆਧਾਰ ਤੇ ਤਿੰਨ ਪੰਚਾਇਤਾਂ ਦਾ ਗਠਨ ਕੀਤਾ ਗਿਆ: ਗ੍ਰਾਮ ਪੰਚਾਇਤ ਪਿੰਡ ਪੱਧਰ ਤੇ, ਪੰਚਾਇਤ ਸਮਿਤੀ ਬਲਾਕ ਪੱਧਰ ਤੇ, ਜ਼ਿਲ੍ਹਾ ਪ੍ਰੀਸ਼ਦ ਜ਼ਿਲ੍ਹਾ ਪੱਧਰ ਤੇ। ਐਕਟ ਦੁਆਰਾ ਕਵਰ ਕੀਤੇ ਮੁੱਖ ਪਹਿਲੂ, ਉਹ ਮੁੱਖ ਪਹਿਲੂ ਹੀ ਔਰਤਾਂ ਤੇ ਅਨੁਸੂਚਿਤ ਜਾਤੀਆਂ ਦਾ ਰਾਖਵਾਂਕਰਨ, ਕਾਰਜ ਸ਼ਕਤੀਆਂ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਪੰਚਾਇਤ ਸਮਿਤੀ ਦੇ ਕੰਮ। ਪੰਚਾਇਤ ਸਮਿਤੀ, ਪੰਚਾਇਤ ਸਮਿਤੀ ਇਹ ਵਿਚਕਾਰਲਾ ਪੱਧਰ, ਇਹ ਬਲਾਕ ਪੱਧਰ ਤੇ ਕੰਮ ਕਰਦੀ ਹੈ। ਜ਼ਿਲ੍ਹਾ ਪ੍ਰੀਸ਼ਦ ਕੀ ਜ਼ਿਲ੍ਹਾ ਪੱਧਰ ਤੇ ਕੰਮ ਕਰਦੀ ਹੈ। ਜਿਹੜੀ ਪੰਚਾਇਤ ਸਮਿਤੀ ਹੈਗੀ ਬਲਾਕ ਪੱਧਰ ਤੇ ਕੰਮ ਕਰਦੀ, ਇਹਦੇ ਅੰਡਰ ਸਾਰੀਆਂ ਜਿੰਨੀਆਂ ਵੀ ਗ੍ਰਾਮ ਪੰਚਾਇਤਾਂ ਆ ਜਾਂਦੀਆਂ ਨੇ ਉਹ ਸਾਰੀਆਂ ਕੰਮ ਕਰਦੀਆਂ, ਠੀਕ ਹੈ ਜੀ। ਜਿਹੜਾ ਜ਼ਿਲ੍ਹਾ ਪੱਧਰ ਤੇ ਉਹਦੇ ਉਹਦੇ ਅੰਡਰ ਉਹਦੇ ਉਹਦੇ ਅੰਡਰ ਪੰਚਾਇਤ ਸਮਿਤੀ ਵੀ ਆ ਜਾਂਦੀ ਹੈ ਤੇ ਗ੍ਰਾਮ ਪੰਚਾਇਤ ਵੀ ਆ ਜਾਂਦੀ ਹੈ, ਠੀਕ ਹੈ ਜੀ। ਇਹ ਆਪਣੇ ਅਧਿਕਾਰ ਖੇਤਰ ਅੰਦਰ ਸਾਰੀਆਂ ਗ੍ਰਾਮ ਪੰਚਾਇਤਾਂ, ਦੇਖੋ ਗ੍ਰਾਮ ਪੰਚਾਇਤਾਂ ਜਿੰਨਾ ਵੀ ਕੰਮ ਕਰਦੀਆਂ, ਗ੍ਰਾਮ ਗ੍ਰਾਮ ਪੰਚਾਇਤਾਂ, ਹਾਂ, ਸਾਰੀਆਂ ਪੰਚਾਇਤ ਸਮਿਤੀਆਂ ਗ੍ਰਾਮ ਪੰਚਾਇਤਾਂ ਇਹਦੇ ਅਧੀਨ ਕੰਮ ਕਰਦੀਆਂ। ਬਲਾਕ ਪੱਧਰ ਤੇ ਇਹ ਬਲਾਕ ਪੱਧਰ ਤੇ ਕੰਮ ਕਰਦਾ ਹੈ, ਇਹ ਜ਼ਿਲ੍ਹਾ ਜ਼ਿਲ੍ਹਾ ਪੱਧਰ ਤੇ। ਇਹ ਕੋਈ ਇਹ ਕੋਈ ਵੀ ਪ੍ਰੋਜੈਕਟ ਹੈ, ਸਿੰਚਾਈ, ਕਿੱਤਾ ਮੁਖੀ, ਸੈਨੀਟੇਸ਼ਨ, ਕਿਸੇ ਤਰ੍ਹਾਂ ਦਾ ਪ੍ਰੋਜੈਕਟ ਹੈ, ਬਲਾਕ ਪੱਧਰ ਤੇ ਬਲਾਕ ਪੱਧਰ ਤੇ ਉਸ ਦਾ ਕੰਮ ਕੀਤਾ ਜਾਂਦਾ ਤੇ ਇਹ ਜ਼ਿਲ੍ਹਾ ਪੱਧਰ ਤੇ, ਠੀਕ ਹੈ ਜੀ। ਦੂਜੀ ਤਿਮਾਹੀ ਚ ਵਿਕਾਸ ਦਰ ਅੱਠ ਪੁਆਇੰਟ ਦੋ ਫੀਸਦੀ, ਪਿਛਲੀਆਂ ਛੇ ਤਿਮਾਹੀਆਂ 'ਚ ਸਭ ਤੋਂ ਉੱਚੀ ਦਰ, ਖੇਤੀ ਸੈਕਟਰ 'ਚ ਗਿਰਾਵਟ। ਹਾਂ, ਵਿਕਾਸ ਦਰ ਕੀ ਹੁੰਦੀ ਹੈ ਜੀ? ਵਿਕਾਸ ਦਰ ਵਿਕਾਸ ਦਰ ਕੀ ਹੈ ਜੀ? ਵਿਕਾਸ ਦਰ ਆਪਣੀ ਜਿਹੜੀ ਦੇਸ਼ ਦੀ ਜੀ ਡੀ ਪੀ ਹੈ, ਗ੍ਰੋਸ ਡੋਮੈਸਟਿਕ ਪ੍ਰੋਡਕਟ, ਉਹਦੇ ਵਿੱਚ ਕਿੰਨਾ ਵਾਧਾ ਆਇਆ, ਠੀਕ ਹੈ ਜੀ। ਜਿਵੇਂ ਆਪਣਾ ਦੇਸ਼ ਹੈ, ਭਾਰਤ ਦੇਸ਼ ਹੈ, ਠੀਕ ਹੈ ਜੀ, ਇਹਦੇ ਇਹਦੀ ਸੀਮਾ ਦੇ ਅੰਦਰ ਜਿੰਨਾ ਵੀ ਸਮਾਨ ਦਾ ਉਤਪਾਦ ਹੋਇਆ, ਸਮਾਨ ਵਿੱਚ ਜਿਵੇਂ ਆਪਣਾ ਖੇ ਖੇਤੀ ਖੇ ਜਿਵੇਂ ਆਪਣਾ ਪੰਜਾਬ ਵਿੱਚ ਖੇਤੀ ਹੁੰਦੀ ਹੈ, ਖੇਤੀ ਵਿੱਚ ਆ ਗਿਆ ਜਿਵੇਂ ਕਣਕ, ਝੋਨਾ, ਇਹਦਾ ਉਤਪਾਦਨ ਕਿੰਨਾ ਹੋਇਆ। ਦੂਸਰੇ ਰਾਜ 'ਚ ਲਾ ਲਓ, ਜਿਵੇਂ ਗੁਜਰਾਤ ਵਿੱਚ ਇੰਡਸਟਰੀ ਹੈ, ਉੱਥੇ ਲਾ ਲਓ ਜਿਵੇਂ ਕਾਰਾਂ ਦਾ ਉਤਪਾਦਨ ਕਿੰਨਾ ਹੋਇਆ, ਮਹਾਰਾਸ਼ਟਰਾ ਮਹਾਰਾਸ਼ਟਰਾ 'ਚ ਕਾਰਾਂ ਦਾ ਉਤਪਾਦਨ ਕਿੰਨਾ ਹੋਇਆ, ਮੋਟਰਸਾਈਕਲ ਦਾ ਉਤਪਾਦਨ ਕਿੰਨਾ ਹੋਇਆ, ਠੀਕ ਹੈ ਜੀ। ਇਹ ਸਾਰਾ ਸਮਾਨ ਦਾ ਉਤਪਾਦਨ ਕਿੰਨਾ ਹੋਇਆ ਪਲੱਸ ਸੇਵਾਵਾਂ ਦਾ ਉਤਪਾਦਨ। ਸੇਵਾਵਾਂ ਵਿੱਚ ਆ ਜਾਏ ਜਿਵੇਂ ਬੈਂਕਿੰਗ ਦੇ ਸੈਕਟਰ ਵਿੱਚ ਕਿੰਨੀਆਂ ਸੇਵਾਵਾਂ ਦਾ ਵਾਧਾ ਹੋਇਆ, ਇਨਫੋਰਮੇਸ਼ਨ ਟੈਕਨੋਲੋਜੀ ਦੇ ਖੇਤਰ ਵਿੱਚ ਕਿੰਨਾ ਵਾਧਾ ਹੋਇਆ, ਜਿਹੜੀ ਟੂਰਿਜ਼ਮ, ਹੋਸਪਿਟੈਲਿਟੀ, ਉਹ ਉਹਨਾਂ ਸੇਵਾਵਾਂ ਵਿੱਚ ਕਿੰਨਾ ਵਾਧਾ ਹੋਇਆ, ਠੀਕ, ਉਹ ਸਾਰੀਆਂ ਸਮਾਨ ਤੇ ਸੇਵਾਵਾਂ ਦਾ ਕੁੱਲ ਜੋੜ ਹੈ, ਉਹ ਗਰੋਸ ਡੋਮੈਸਟਿਕ ਪ੍ਰੋਡਕਟ ਹੈ, ਠੀਕ ਹੈ ਜੀ। ਜਿਵੇਂ ਇਸ ਵਾਰੀ ਸੌ ਸੀ, ਅਗਲੇ ਵਾਰ ਇੱਕ ਸੌ ਇੱਕ, ਤਾਂ ਇੱਕ ਪਰਸੈਂਟ ਦਾ ਵਾਧਾ ਹੋ ਗਿਆ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਪੰਜਾਬੀ ਯੂਨੀਵਰਸਿਟੀ ਦੇ ਅਮਲੇ ਲਈ ਪੰਜਾਬੀ ਵਿੱਚ ਦਸਤਖਤ ਕਰਨੇ ਲਾਜ਼ਮੀ। ਪੰਜਾਬੀ ਯੂਨੀਵਰਸਿਟੀ ਨੇ ਆਪਣੇ ਨੇ ਅਦਾਰੇ ਦੇ ਅਧਿਆਪਨ ਅਤੇ ਗੈਰ ਅਧਿਆਪਨ ਦੇ ਅਮਲੇ ਲਈ ਉਹਨਾਂ ਪੰਜਾਬੀ 'ਚ ਦਸਤਖਤ ਕਰਨੇ ਲਾਜ਼ਮੀ ਕਰਤੇ, ਬਹੁਤ ਜੋ ਕਿ ਬਹੁਤ ਚੰਗੀ ਗੱਲ ਹੈ ਜੀ। ਪੀਯੂ ਸੈਨੇਟ ਚੋਣਾਂ, ਹਾਂ, ਪੀਯੂ ਸੈਨੇਟ ਚੋਣਾਂ ਜਿਵੇਂ ਅਸੀਂ ਜਾਣਦੇ ਹਾਂ ਜੀ, ਇਹ ਪੀਯੂ ਸੈਨੇਟ ਚੋਣਾਂ ਦਾ ਮੁੱਦਾ ਬਹੁਤ ਪਿਛਲੇ ਸਮੇਂ ਤੋਂ ਭਖਿਆ ਹੈ ਜੀ, ਕਿਉਂਕਿ ਪੀਯੂ ਸੈਨੇਟ ਚੋਣਾਂ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਲੰਬਿਤ ਪਈਆਂ ਸਨ, ਤਾਂ ਹੁਣ ਇਹਨਾਂ ਸੈਨੇਟ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਅਸੀਂ ਅੱਜ ਜਾਣਾਂਗੇ ਵੀ ਇਹ ਪੀਯੂ ਸੈਨੇਟ ਪੀਯੂ ਸੈਨੇਟ ਕੀ ਹੈ, ਕਦੋਂ ਹੋਣ ਦੇ। Punjab University Senate Punjab University Senate ਕੀ ਹੈ? ਪੰਜਾਬ ਯੂਨੀਵਰਸਿਟੀ ਸੈਨ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਦੇ ਤਹਿਤ ਪੰਜਾਬ ਯੂਨੀਵਰਸਿਟੀ ਸੈਨੇਟ ਦਾ ਗਠਨ ਕੀਤਾ ਗਿਆ। ਇਕਾਨਵੇਂ ਮੈਂਬਰ ਇਕਾਨਵੇਂ ਮੈਂਬਰ ਇਹ ਸੈਨੇਟ ਹੈ ਜੀ। ਉਣੰਜਾ ਮੈਂਬਰ ਕੀ ਹੈ ਚੁਣੇ ਹੋਏ ਹੁੰਦੇ ਆ ਤੇ ਬਾਕੀ ਬਿਆਲੀ ਕੀ ਬਿਆਲੀ ਕੀ ਹੈ ਨੋਮੀਨੇਟਡ ਹੁੰਦੇ ਆ। ਪੰਦਰਾਂ ਜਿਹੜੇ ਉਣੰਜਾ ਮੈਂਬਰ ਚੁਣੇ ਹੋਏ ਆ, ਉਹਨਾਂ ਵਿੱਚੋਂ ਪੰਦਰਾਂ ਮੈਂਬਰ ਕੀ ਹੈ ਪੰਜਾਬ ਯੂਨੀਵਰਸਿਟੀ ਦੇ ਤੋਂ ਗ੍ਰੈਜੂਏਟ ਦੁਆਰਾ ਚੁਣੇ। ਜੋ ਜਿਹੜੇ ਪੰਦਰਾਂ ਮੈਂਬਰ ਹੈ, ਉਹ ਪੰਜਾਬ ਯੂਨੀਵਰਸਿਟੀ ਜਿਸ ਨੇ ਵੀ ਗ੍ਰੈਜੂਏਸ਼ਨ ਕੀਤੀ ਹੈ, ਉਹ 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 ਵੋਟਰ ਹੁੰਦੇ ਆ, ਠੀਕ ਹੈ। ਜਿਹਨੇ ਗ੍ਰੈਜੂਏਸ਼ਨ ਕਰ ਲਈ ਉਹ ਵੋਟਰ ਹੁੰਦੇ ਆ, ਤੇ ਉਹ ਇੱਕ ਉਹ ਆਪਣੇ ਜੋ ਵੀ ਚੋ ਚੋਣਾਂ 'ਚ ਖੜਾ ਹੁੰਦਾ ਹੈ, ਉਹ ਉਹਨੂੰ ਚੁਣ ਕੇ ਭੇਜਦੇ ਆ, ਠੀਕ ਹੈ। ਆਪਣੇ ਵਿੱਚੋਂ ਜਿਹੜੇ ਗ੍ਰੈਜੂਏਟ ਹੈ, ਉਹ ਆਪਣੇ ਵਿੱਚੋਂ ਪੰਦਰਾਂ ਮੈਂਬਰ ਚੁਣ ਕੇ ਭੇਜਦੇ ਆ। ਤੇ ਛੇ ਮੈਂਬਰ ਐਕਸ ਐਕਸ ਆਫੀਸ਼ੀਓ, ਜਿਵੇਂ C M, Chief Justice Punjab and Haryana High Court ਦੇ ਸਿੱਖਿਆ ਮੰਤਰੀ ਅਤੇ ਹੋਰ ਦੋ ਪੰਜਾਬ ਦੇ ਐਮ ਐਲ ਏ, ਛੱਬੀ ਪ੍ਰੋਫੈਸਰ, ਪ੍ਰਿੰਸੀਪਲ ਅਤੇ ਹੋਰ ਕਾਲਜਾਂ ਦੇ ਮੁਖੀ, ਇਹਨਾਂ ਦੀ ਚੋਣ ਹੋ ਕੇ ਛੱਬੀ ਛੱਬੀ ਮੈਂਬਰ ਉਹ ਹੁੰਦੇ ਤੇ ਬਿਆਲੀ ਨੋਮੀਨੇਟਡ ਹੁੰਦੇ ਆ ਤੇ ਚੋਣਾਂ ਹਰ ਸਾਲ ਹੁੰਦੀਆਂ ਹਨ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਚੰਗੀ ਲੱਗੇ ਤਾਂ ਮਿੱਟੀ Chronicle ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਰ ਰੋਜ਼ ਦੀ ਪੰਜਾਬੀ ਨਿਊਜ਼ਪੇਪਰ ਐਨਾਲਿਸਿਸ ਲਈ ਸਾਡਾ ਚੈਨਲ ਫੋਲੋ ਕਰਦੇ ਰਹੋ। ਧੰਨਵਾਦ ਜੀ।